ਇਸ ਵੇਲੇ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਚੰਡੀਗੜ੍ਹ ਦੇ ਸੈਕਟਰ 17 ਦੇ ਮੋਬਾਈਲ ਟਾਵਰ ਤੇ ਇੱਕ ਨੌਜਵਾਨ ਚੜ੍ਹ ਗਿਆ ਹੈ। ਦੱਸਿਆ ਜਾ ਰਿਹਾ ਕਿ ਸਵੇਰੇ 6 ਵਜੇ ਤੋਂ ਇਹ ਨੌਜਵਾਨ ਮੋਬਾਈਲ ਟਾਵਰ ਤੇ ਚੜ੍ਹਿਆ ਹੋਇਆ ਹੈ, ਜੋ ਕਿ ਮਾਨਸਾ ਦਾ ਰਹਿਣ ਵਾਲਾ ਹੈ ਤੇ ਜ਼ਮੀਨੀ ਵਿਵਾਦ ਦੇ ਵਿੱਚ ਇਨਸਾਫ ਨਾ ਮਿਲਣ ਦੇ ਰੋਸ ਦੇ ਵਿੱਚ ਇਹ ਕਦਮ ਇਸ ਨੌਜਵਾਨ ਨੇ ਚੁੱਕਿਆ, ਜਿਸ ਦਾ ਨਾਮ ਵਿਕਰਮ ਦੱਸਿਆ ਜਾ ਰਿਹਾ ਹੈ ਤੇ ਸੀਐਮ ਭਗਵੰਤ ਮਾਨ ਨੂੰ ਮਿਲਣ ਦੀ ਇੱਛਾ ਸੀ ਤੇ ਇਸ ਨੌਜਵਾਨ ਦੇ ਵੱਲੋਂ ਦੱਸਿਆ ਜਾ ਰਿਹਾ ਕਾਫੀ ਵਾਰ ਕੋਸ਼ਿਸ਼ ਕੀਤੀ ਹੈ ਸੀਐਮ ਭਗਵੰਤ ਮਾਨ ਨੂੰ ਮਿਲਣ ਦੀ, ਕਾਫੀ ਵਾਰ ਚਿੱਠੀਆਂ ਲਿਖੀਆਂ ਪਰ ਮਿਲਣ ਨਹੀਂ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਅੱਜ ਚੰਡੀਗੜ੍ਹ ਦੇ ਸੈਕਟਰ 17 ਦੇ ਵਿੱਚ ਮੋਬਾਈਲ ਟਾਵਰ ਤੇ ਆਖਰ ਚੜ੍ਹਨਾ ਪਿਆ। ਨਜ਼ਦੀਕ ਦੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਸਵੇਰੇ 6 ਵਜੇ ਤੋਂ ਇਹ ਨੌਜਵਾਨ ਚੜ੍ਹਿਆ ਹੋਇਆ ਹੈ, ਜਿਸ ਤੋਂ ਬਾਅਦ ਸਰਕਾਰੀ ਅਧਿਕਾਰੀਆਂ ਤੇ ਨਾਲ ਪੁਲਿਸ ਪ੍ਰਸ਼ਾਸਨ ਨੂੰ ਭਾਜੜਾਂ ਪੈ ਗਈਆਂ ਤੇ ਪੀਸੀਆਰ ਗੱਡੀ ਤੇ ਨਾਲ ਫਾਇਰ ਬ੍ਰਿਗੇਡ ਦੀ ਗੱਡੀਆਂ ਮੌਕੇ ਤੇ ਪਹੁੰਚ ਗਏ ਨੇ। ਕਾਫੀ ਦੇਰ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਨੌਜਵਾਨ ਨੂੰ ਮੋਬਾਈਲ ਟਾਵਰ ਤੋਂ ਨੀਚੇ ਉਤਾਰਨ ਵਾਸਤੇ, ਪਰ ਇਸ ਨੌਜਵਾਨ ਦੀ ਇਹੀ ਮੰਗ ਹੈ ਕਿ ਮੈਨੂੰ ਜ਼ਮੀਨੀ ਵਿਵਾਦ ਦੇ ਵਿੱਚ ਇਨਸਾਫ ਨਹੀਂ ਮਿਲਿਆ, ਜਿਸ ਤੋਂ ਬਾਅਦ ਇਹ ਕਦਮ ਮੈਨੂੰ ਚੁੱਕਣਾ ਪਿਆ। ਦੱਸ ਦਿੰਦੇ ਹਾਂ ਕਿ ਕਾਫੀ ਲੋਕ ਇਦਾਂ ਦੇ ਸਤਾਏ ਹੋਏ ਨੇ ਜਿਹੜੇ ਪੰਜਾਬ ਦੇ ਵਿੱਚ ਦਰ ਦਰ ਤੇ ਠੋਕਰਾਂ ਖਾ ਰਹੇ ਨੇ, ਅਧਿਕਾਰੀ ਉਹਨਾਂ ਦੀ ਸੁਣਵਾਈ ਨਹੀਂ ਕਰ ਰਹੇ, ਜਿਸ ਤੋਂ ਬਾਅਦ ਰੋਸ ਦੇ ਵਿੱਚ ਆਣ ਕੇ ਉਹਨਾਂ ਦਾ ਕਦਮ ਇਹੀ ਹੁੰਦਾ ਹੈ ਕਿ ਕਿਤੇ ਨਾ ਕਿਤੇ ਜਾਂ ਤਾਂ ਸੀਐਮ ਭਗਵੰਤ ਮਾਨ ਨੂੰ ਮਿਲਿਆ ਜਾਵੇ, ਆਪਣੇ ਇਨਸਾਫ ਦੀ ਗੁਹਾਰ ਲਗਾਈ ਜਾਵੇ, ਜਾਂ ਫਿਰ ਐਦਾਂ ਦੇ ਖੌਫਨਾਕ ਕਦਮ ਹਮੇਸ਼ਾ ਐਦਾਂ ਦੇ ਮਾਮਲੇ ਦੇ ਵਿੱਚ ਨੌਜਵਾਨ ਚੁੱਕ ਲੈਂਦੇ ਨੇ। ਪਹਿਲਾਂ ਵੀ ਐਦਾਂ ਦੇ ਮਾਮਲਿਆਂ ਦੇ ਵਿੱਚ ਕਈ ਵਾਰ ਪਾਣੀ ਵਾਲੀ ਟੈਂਕੀ ਦੇ ਟਾਵਰਾਂ ਦੇ ਉੱਤੇ ਨੌਜਵਾਨ ਚੜ੍ਹਦੇ ਵੇਖੇ ਨੇ, ਆਪਣੀ ਨੌਕਰੀ ਦੀ ਮੰਗਾਂ ਨੂੰ ਲੈ ਕੇ ਗੱਲ ਕਰੀਏ ਜਾਂ ਫਿਰ ਕਿਸੇ ਲੜਾਈ ਝਗੜੇ ਜਾਂ ਫਿਰ ਏਦਾਂ ਜ਼ਮੀਨੀ ਵਿਵਾਦ ਇਨਸਾਫ ਨੂੰ ਲੈ ਕੇ। ਤਾਂ ਮੋਬਾਈਲ ਟਾਵਰ ਤੇ ਚੜ੍ਹੇ ਇਸ ਨੌਜਵਾਨ ਨੂੰ ਕਾਫੀ ਦੇਰ ਤੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਅਧਿਕਾਰੀਆਂ ਵੱਲੋਂ ਆਸ਼ਵਾਸਨ ਵੀ ਦਿੱਤਾ ਜਾ ਰਿਹਾ ਹੈ ਕਿ ਹਰ ਤਰੀਕੇ ਦੀ ਤੇਰੀ ਮਦਦ ਕੀਤੀ ਜਾਵੇਗੀ ਤੇ ਨਾਲ ਦੀ ਨਾਲ ਜੋ ਵੀ ਤੈਨੂੰ ਇਨਸਾਫ ਨਹੀਂ ਮਿਲਿਆ, ਇਨਸਾਫ ਦਿਵਾਇਆ ਜਾਵੇਗਾ, ਸੀਐਮ ਭਗਵੰਤ ਮਾਨ ਦੇ ਨਾਲ ਮੁਲਾਕਾਤ ਕਰਾਈ ਜਾਵੇਗੀ। ਪਰ ਅਜੇ ਤੱਕ ਦੱਸਿਆ ਜਾ ਰਿਹਾ ਕਿ ਮੋਬਾਈਲ ਟਾਵਰ ਤੇ ਨੌਜਵਾਨ ਅੜ ਕੇ ਬੈਠੇ ਆ ਕਿ ਜਦੋਂ ਤੱਕ ਸੀਐਮ ਭਗਵੰਤ ਮਾਨ ਖੁਦ ਉਹਨਾਂ ਨੂੰ ਮਿਲਣ ਵਾਸਤੇ ਨਹੀਂ ਆਉਂਦੇ ਤਾਂ ਉਦੋਂ ਤੱਕ ਉਹ ਨੀਚੇ ਨਹੀਂ ਉਤਰਨਗੇ। ਤਾਂ ਇਦਾਂ ਦੀ ਗੱਲ ਸਾਹਮਣੇ ਆ ਰਹੀ ਹੈ। ਤਾਂ ਇਸ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਨਾਲ ਕੀ ਗੱਲਬਾਤ ਹੋਈ ਹੈ, ਪਹਿਲਾਂ ਤੁਸੀਂ ਉਹ ਵੀ ਸੁਣੋ ਤੇ ਨਾਲ ਦੀ ਨਾਲ ਦੱਸਦੇ ਹਾਂ ਪੂਰੀ ਗੱਲਬਾਤ।
ਭਾਈ, ਤੁਸੀਂ ਮੌਕੇ ਤੇ ਆਏ ਹੋ।
ਤਿਆਰੀਆਂ ਕੀ ਨੇ, ਇਹ ਬਤਾ।
ਭਾਜੀ।
ਕਿੰਨੇ ਵਜੇ ਦਾ ਚੜਿਆ ਵੀ ਕੀ ਕਾਲ ਹੈ?
ਇਹਨੂੰ ਅਸੀਂ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਉੱਪਰੋਂ ਇਹ ਨੀਚੇ ਆ ਜਾਵੇ ਤੇ ਜੋ ਵੀ ਇਹਦੀ ਮੇਨ ਡਿਮਾਂਡ ਆ, ਉਹਨੂੰ ਆਪਾਂ ਕਲੀਅਰ ਕਰ ਦਈਏ।
ਸਵੇਰੇ ਕਿੰਨੇ ਵਜੇ ਦਾ ਚੜਿਆ ਹੋਇਆ ਹੈ?
ਇਹ ਹੋਏਗਾ ਕੋਈ 8:30 ਵਜੇ ਆਸ-ਪਾਸ।
ਅੱਛਾ, ਕੀ ਕਹਿ ਕੀ ਰਿਹਾ ਹੈ ਮੁੰਡਾ? ਉੱਪਰੋਂ ਅਨਾਉਂਸਮੈਂਟ ਵੀ ਕਰ ਰਿਹਾ ਸੀ ਫੋਨ ਤੇ, ਕੀ ਕਹਿ ਰਿਹਾ?
ਕਦੇ ਮੈਂ ਕੁਝ ਨਹੀਂ ਕਹਿ ਸਕਦਾ।
ਹਾਂ।
ਕੋਈ ਜੋ ਹੈ, ਹਜੇ ਮੈਨੂੰ ਜਿੰਨਾ ਪਤਾ ਮੈਂ ਤੁਹਾਨੂੰ ਦੱਸ ਸਕਦਾ। ਮੈਂ
ਅੱਛਾ, ਸੀਐਮ ਨਾਲ ਮਿਲਣ ਦੀ ਵੀ ਗੁਹਾਰ ਕਰ ਰਹੇ ਹੈ?
Sorry, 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 sorry.
ਤੁਸੀਂ ਸੁਣਿਆ ਕਿ ਪੁਲਿਸ ਅਧਿਕਾਰੀਆਂ ਵੱਲੋਂ ਜਾਣਕਾਰੀ ਦਿੱਤੀ ਹੈ ਕਿ ਸਵੇਰੇ 6 ਵਜੇ ਤੋਂ ਇਹ ਨੌਜਵਾਨ ਚੜ੍ਹਿਆ ਹੋਇਆ ਹੈ ਮੋਬਾਈਲ ਟਾਵਰ ਦੇ ਉੱਤੇ, ਜਿਸ ਨੂੰ ਕਾਫੀ ਕੋਸ਼ਿਸ਼ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਪਰ ਇਹ ਜਿਹੜਾ ਖੌਫਨਾਕ ਕਦਮ ਚੁੱਕਿਆ ਹੈ, ਕਿਉਂਕਿ ਮੋਬਾਈਲ ਟਾਵਰ ਕਾਫੀ ਉੱਚਾ ਹੁੰਦਾ ਹੈ, ਤਾਂ ਉਹਦੇ ਵਿੱਚ ਕਰੰਟ ਲੱਗਣ ਦੀਆਂ ਵੀ ਘਟਨਾਵਾਂ ਜਿਹੜੀਆਂ ਵਾਪਰ ਜਾਂਦੀਆਂ ਨੇ। ਤਾਂ ਉਸ ਤੋਂ ਬਾਅਦ ਹੁਣ ਅਧਿਕਾਰੀ ਲਗਾਤਾਰ ਕੋਸ਼ਿਸ਼ ਕਰ ਰਹੇ ਨੇ, ਪੰਜਾਬ ਦੇ ਸੀਐਮ ਭਗਵੰਤ ਮਾਨ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸੇ ਤਰੀਕੇ ਨਾਲ ਇਸ ਨੌਜਵਾਨ ਨੂੰ ਮੋਬਾਈਲ ਟਾਵਰ ਤੋਂ ਨੀਚੇ ਉਤਾਰਿਆ ਜਾਵੇ। ਤਾਂ ਇਸ ਨੂੰ ਲੈ ਕੇ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਆਪਣੇ ਕਮੈਂਟ ਜ਼ਰੂਰ ਕਰਿਓ।